ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਤਰੀਕ ਹੋ ਗਈ ਅੱਜ ਨੌਂ। ਅੱਜ ਪੁਰਾਣੀ ਮਸ਼ੀਨ ਕੋਲੇ ਆ, ਇੱਕ ਨੰਬਰ ਰਾਣੀ ਕੋਲੇ। ਅੱਜ ਆਪਣੇ ਮੇਥੀ ਤੇ ਲਾਈ ਆ ਸਵੇਰੇ ਸਵੇਰੇ, ਦੂਜੀ ਆਪਣੀ ਕਣਕ ਤੇ ਚੱਲਦੀ ਆ। ਅੱਜ ਮੇਥੀ ਦੇ ਦਸ ਕੁ ਵਿੱਘੇ ਇਹ ਕੱਢਣੇ ਦਾ ਰਾਤ ਤੇ, ਵੈਸੇ ਤਾਂ ਰਾਤ ਹਨੇਰਾ ਹੋ ਗਿਆ, ਉਹ ਕਹਿੰਦੇ ਵੀ ਨਹੀਂ ਸੂਤ ਨਹੀਂ ਆਉਣਾ ਹੈਗਾ। ਮੈਂ ਕਿਹਾ ਚਲੋ ਜਿੱਕਣਾ ਤੁਹਾਡੀ ਇੱਛਾ ਹੈ ਨਾ, ਹੁਣ ਜ਼ਬਰਦਸਤੀ ਤਾਂ ਬਾਈ ਕਿਸੇ ਕਾ ਕਰ ਨਹੀਂ ਸਕਦੇ। ਬਾਕੀ ਰੇਟ ਵੀ ਮੇਥੀ ਦਾ ਵੀ ਬਾਈ ਘੱਟ ਹੋ ਗਿਆ ਵੀ ਰੇਟ ਦੇ ਤਾਂ ਐਤਕੀ ਨਾ। ਹੁਣ ਪਿਛਲੇ ਪਿਛਲੀ ਜਿਹੜੀ ਹੁਣ ਤਾਂ ਆਹ ਮੇਥੀ ਤੇ ਪਹਿਲਾਂ ਵਾਲੀ ਮੇਥੀ ਜਿਹੜੀ ਮੇਰੀ ਕੱਢੀ ਆ, ਮੈਂ ਵਧੀਆ ਚੰਗੇ ਰੇਟ ਕਾ ਕੱਢੀ ਦੀ ਉਹ ਬਾਰਾਂ ਤੇਰਾਂ ਸੌ। ਹੁਣ ਤਾਂ ਤੁਸੀਂ ਪੁੱਛੋ ਨਾ ਕੁਛ ਵੀ ਆਹ ਰੇਟ ਖੇਤ ਦਾ ਵੀ ਹੁਣ ਇੱਥੇ ਸੱਤ ਸੌ ਨੂੰ ਬੰਦੇ ਆਲੇ ਮਸ਼ੀਨ ਵਾਲੇ, ਤੁਸੀਂ ਹਿਸਾਬ ਲਾ ਲਓ ਇਹਨਾਂ ਦਾ। ਚਲੋ ਮੇਰਾ ਪਹਿਲਾਂ ਕਰਿਆ ਹੋਇਆ ਥਾ ਨਾ, ਇਹਨਾਂ ਦੀ ਕਣਕ ਵੀ ਵੱਢੀ ਆ ਮੈਂ ਦਸ ਵੀਹ ਵਿੱਘੇ, ਤਾਂ ਕਰਕੇ ਉਹ ਕਹਿੰਦੇ ਵੀ ਨਹੀਂ ਸਰਦਾਰ ਵੀ ਅਸੀਂ ਤੈਨੂੰ ਧੋਖਾ ਨਹੀਂ ਦੇਣਾ ਹੈਗਾ ਨਾ, ਤੇ ਤੈਂ ਕਣਕ ਵੱਢੀ ਆ ਵੀ ਤੂੰ ਚਾਹੇ ਸੌ ਰੁਪਏ ਘੱਟ ਕਰਦੀ ਆਪਣੇ ਰੇਟ ਚੋਂ, ਸਾਨੂੰ ਉਹੀ ਕਬੂਲ ਆ। ਮੈਂ ਕਿਹਾ ਚਲੋ ਜਿਵੇਂ ਤੁਹਾਡਾ ਦਿਲ ਕਰਦਾ ਹਨਾ, ਹੁਣ ਕੀ ਕਰੀਏ ਬਾਈ, ਨਾਲੇ ਚੱਲਣਾ ਪੈਂਦਾ ਸਾਰੇ ਬੰਦਿਆਂ ਦੇ। ਹੁਣ ਆਪਾਂ ਅਲੱਗ ਰੇਟ ਲਵਾਂਗੇ ਨਾ, ਕੋਈ ਐਡਾ ਤਾਂ ਮੈਨੂੰ ਤਾਂ ਅਲੱਗ ਦਾ ਰੇਟ ਕੋਈ ਦੇਣ ਨਹੀਂ ਲੱਗਿਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਬਾਈ, ਜਿਹੜਾ ਸਹੀ ਆ ਨਾ। ਬਾਕੀ ਉਹ ਖੜੀ ਆ ਘੱਟ ਰੇਟ ਵਾਲੀਆਂ ਖੜੀਆਂ ਸੜਕਾਂ ਤੇ, ਜਿੱਥੇ ਵੀ ਏਰੀਆ ਮਿਲਦਾ ਹਨਾ, ਕੋਈ ਖੇਤ ਵਾਲਾ ਜਾਂਦਾ ਤਾਂ ਅਗਲਾ ਕਹਿੰਦਾ ਵੀ ਇਹ ਭੱਜ ਜਾਣ, ਪਰ ਐ ਨਹੀਂ ਵੀਰੇ ਭੱਜਦੇ ਹੈਗੇ ਜੇ ਨਾ, ਭੱਜਣ ਦੇ ਆਉਂਦੇ, ਭੱਜਣ ਵਾਲੇ ਹੁੰਦੇ ਤਾਂ ਕਦੇ ਭੱਜ ਜਾਂਦੇ। ਗੁਜਰਾਤ ਚੋਂ ਨਹੀਂ ਭੱਜੇ ਸੀ ਤਾਂ ਉਹਦੇ ਤਿੰਨ ਸੌ ਉੱਪਰ ਆ ਗਿਆ, ਢਾਈ ਸੌ ਉੱਪਰੇ। ਇੱਥੇ ਤਾਂ ਕੀ ਹੈ, ਫੇਰ ਵੀ ਚਲੋ ਠੀਕ ਆ, ਫਿਰ ਵੀ ਆ ਜਾ ਆ ਜਾ। ਫਿਰ ਮੈਂ ਕਿਹਾ ਵੀ ਨਹੀਂ ਇੰਨੇ ਘੱਟ ਰੇਟ ਹੁੰਦਾ ਨਹੀਂ ਚਲਾਉਂਦੇ। ਬਾਕੀ ਆਪਣੇ ਪੰਜਾਬੀ ਬਾਈ ਆਏ ਆ ਪਿੱਛੇ, ਹਾਕਾਂ ਮਾਰਦੇ ਆ ਮੁੰਡੇ। ਮੈਂ ਕਿਹਾ ਚੱਲ ਮੇਥੀ ਤੇ ਚਲਾਈ ਆ, ਕੱਢ ਦੋ ਭਜਨ ਉਹਨਾਂ ਨੂੰ ਕਿਹਾ ਜਿੰਨੀ ਕੁ ਬਣਦੇ ਆ ਨਾ ਬਣਾ ਲਓ, ਹੁਣ ਪੰਜ ਦਸ ਪੰਜ ਚਾਰ ਦਿਨ ਦਾ ਤਾਂ ਕੰਮ ਆ। ਚੱਲਦੀ ਆ ਜੀ ਮੇਥੀ ਤੇ, ਹੈਗੀ ਐ ਦਸ ਗਿਆਰਾਂ ਵਿੱਘਿਆਂ ਦੀ ਮੇਥੀ ਆ, ਸਾਰੀ ਰੋਡ ਲਈ ਜਿਹੜੀ ਆ ਖੜੀ ਆ। ਮੈਂ ਕਿਹਾ ਵੀ ਕੱਢ ਦਿੰਦੇ ਆ ਨਾ ਬਾਈ, ਹੁਣ ਆਏ ਵੀ ਚਲੋ ਜਿਹੜਾ ਹੱਥ ਆਉਂਦਾ ਉਹੀ ਸਹੀ। ਬਾਕੀ ਆਪਣੇ ਪੰਜਾਬੀ ਬਾਈ ਮਿਲਣ ਆਏ ਆ ਵੀਡੀਓ ਵਾਲੇ। ਕਣਕਾਂ ਹਜੇ ਹਰੀਆਂ, ਇਹ ਸੂਤ ਨਹੀਂ ਆਉਂਦੀਆਂ ਹਜੇ, ਇਹਨਾਂ ਨੂੰ ਖੜਾਉਣਗੇ ਦੋ ਚਾਰ ਦਿਨ ਹੋਰ। ਕਿੱਦਾਂ?
ਹੋਰ ਬਾਈ?
ਠੀਕ ਆ, ਤੂੰ ਸੁਣਾ?
ਵਧੀਆ ਵਧੀਆ।
ਇਹ ਭਾਰਤ ਕੰਬਾਈਨ ਵਾਲਾ ਹੈ, ਹਾਂ।
ਚਲਾਤੀ ਮੇਥੀ ਤੇ ਫਿਰ ਹੈਂ? ਚਲਾਤੀ ਮੇਥੀ ਤੇ ਹੈਂ?
ਹੋਰ ਵਧੀਆ?
ਵਧੀਆ ਨਜ਼ਾਰੇ।
ਕਿੱਧਰ ਆ ਉਹ ਕੰਡਰ ਮੈਂ ਖੜਾ ਤੇ ਕੀ ਗੱਲ
ਹਾਂ, ਉਹ ਖੋਲੀ ਜਾਂਦੇ ਰਾਹ ਆ ਬਣਾਈ ਜਾਂਦੇ।
ਆ? ਬੜਾ ਸਿਆਪਾ ਹੋ ਰਿਹਾ ਨਾ। ਕਿਹੜਾ ਏਰੀਆ ਮੇਰੇ ਵੀਰ ਦਾ?
ਹੋਰ ਯਾਰ, ਹਨੂਮਾਨਗੜ੍ਹ।
ਹਨੂਮਾਨਗੜ੍ਹ ਤੇ ਫਿਰ ਤਾਂ ਰਾਤਾਂ ਨਹੀਂ ਆ।
ਹਾਂ ਰਾਜਸਥਾਨ ਹਾਂ।
ਠੀਕ ਆ ਠੀਕ, ਇੱਕੋ ਲਿਖਿਆ।
ਹਾਂ, ਇੱਕ
ਰੇਟ ਦੀ ਕੀ ਹਵਾ ਦੀ ਆ?
ਰੇਟ ਹੀ ਯਾਰ ਪਿਛਲੇ ਸਾਲ ਤਾਂ ਸੱਤ ਸੌ ਲਿਆ ਸੀ ਤੇ ਹੁਣ ਛੇ ਸੌ ਵਿੱਚ ਸਾਢੇ ਪੰਜ ਸੌ।
ਹੂੰ ਵੀਰੇ ਇੱਧਰ ਸਾਢੇ ਤਿੰਨ ਸੌ ਹੋ ਗਿਆ ਕੱਲ ਆਹ ਕਿਸ਼ਨਪੁਰੇ ਦੇ ਪਰਲੇ ਪਾਸੇ।
ਅੱਛਾ,
ਮੈਂ ਕੱਲ ਮਸ਼ੀਨ ਉੱਥੇ ਤੇ ਕੱਢ ਕੇ ਲਿਆ।
ਅੱਜ ਲਾਉਣੇ ਲੰਡਾ ਸ਼ਾਮ ਨੂੰ ਬਈ, ਫਿਰ ਕੀ ਬਚਣਾ ਪੈ ਕਿ ਨਹੀਂ?
ਹਾਂ,
ਸ਼ਾਮ ਨੂੰ ਲਾਉਣੇ ਲੰਡਾ ਬਸ।
ਚੱਲਿਆ ਤੂੰ ਵੀ?
ਉਹ
ਯਾਰ ਇੱਕ ਅੱਧਾ ਤਾਂ ਰਹੋ, ਪੰਪ ਵਾਲੇ ਸਾਰੇ ਹੀ ਚੱਲੇ, ਮੈਂ ਇਕੱਲਾ ਹੀ ਰਹਿ ਗਿਆ ਫਿਰ ਤਾਂ।
ਹਾਂ ਚੱਲੇ ਉਹ। ਨਹੀਂ, ਉਹ ਦੂਜੇ ਟੱਪ ਗਏ ਰਾਤ?
ਹਾਂ, ਉਹ ਟੱਪ ਗਏ, ਜੋਬਨ ਉਹਨੀ ਟੱਪ ਗਏ, ਜੋਬਨ ਗਿਆ।
ਅੱਛਾ, ਉਹ ਵੀ ਗਏ।
ਦੋ ਮਸ਼ੀਨਾਂ ਨੇ ਖੈਰ ਜੀ ਤਾਰ ਕਰਤਾਰ, ਉਹ ਚੱਲ ਗਈਆਂ।
ਹਾਂ ਹਾਂ, ਠੀਕ ਹੈ।
ਅਸੀਂ ਲਗਭਗ ਤਾਂ ਸ਼ਾਮ ਨੂੰ ਤਿਆਰੀ ਹੈ, ਨਹੀਂ ਤਾਂ ਕੱਲ ਸ਼ਾਮ ਨੂੰ ਪੱਕਾ ਹੈ।
ਪੱਕਾ।
ਹੋਰ ਕੰਮ ਪਿੱਛੇ ਵਧੀਆ ਹੋ ਗਿਆ?
ਹਾਂ, ਵਧੀਆ।
ਵਧੀਆ ਵਧੀਆ।
ਹੈਂ,
ਐਮਪੀ ਸੀਗੀ, ਸਾਢੇ ਚਾਰ ਸੌ ਕਰਿਆ ਉੱਥੇ।
ਵਿੱਗਾ ਉਹ ਸਾਢੇ ਚਾਰ ਸੌ ਦੀ ਅਸਲ 'ਚ ਕੀ ਬਚਦਾ?
ਹਾਂ ਹਾਂ, ਨਹੀਂ ਬਿਨਾਂ ਏਜੰਟੇ ਤੋਂ ਅੱਠ ਸੌ ਰੁਪਇਆ ਰੇਟ ਸੀ ਉੱਥੇ।
ਫੇਰ ਠੀਕ ਆ, ਠੀਕ ਆ ਫਿਰ ਤਾਂ। ਹੁਣ ਗਏ ਤੇ ਬਾਅਦ ਕਿੱਥੇ ਲਾਉਂਗੇ ਫੇਰ?
ਕਿੰਨੇ ਚਲਾਏ? ਪਿੰਡ ਬਸ ਬਾਰਾਂ ਗਿਆਰਾਂ ਬਾਰਾਂ ਤਰੀਕ ਨੂੰ ਚੱਲ ਪੈਣਾ।
ਚੱਲ ਪਿਆ ਕੰਮ? ਅੱਛਾ, ਠੀਕ ਆ, ਠੀਕ ਆ।
ਹਾਂ,
ਹੋਰ ਸੁਣਾ?
ਵਧੀਆ ਵਧੀਆ।
ਮੈਂ ਕਿਹਾ ਪਤਾ ਨਹੀਂ ਬੰਦੇ ਕਿਹੜੇ ਆ ਗਏ, ਮੈਨੂੰ ਲੱਗਿਆ ਉਹ ਸੋਨੂੰ ਨਹੀਂ ਆ ਗਏ।
ਹਾਂ। ਹੂੰ।
ਹੋਰ ਵਧੀਆ?
ਦੂਜੀ ਕਿੱਧਰ ਚੱਲਦੀ ਹੈ ਇਸ?
ਉਹ ਚੱਲਦੀ ਆ ਕਣਕ ਦੇ ਇੱਧਰ ਚੱਲਦੀ ਆ ਪਾਰ।
ਅੱਛਾ, ਅੱਗੇ।
ਹਾਂ, ਉਹਦੇ ਤਾਂ ਹੈਗੇ ਤਿੰਨ ਚਾਰ ਕਿਲੋਮੀਟਰ। ਉਹ ਤਾਂ ਕਣਕ ਦੇ ਹੀ ਰੱਖੀ ਆ, ਉਹ ਨਹੀਂ ਮੇਥੀ ਮੂਥੀ ਤੇ ਪਹਿਲਾਂ ਪਹਿਲਾਂ ਕਰੀਏ ਜਿੰਨੇ ਇਹ ਨਹੀਂ ਆਈ।
ਹਾਂ।
ਹੁਣ ਇੱਥੇ ਹੈਗੇ ਆ ਦਸ ਵਿੱਘੇ ਇਹ ਆ, ਚਾਰ ਪੰਜ ਵਿੱਘੇ ਉੱਥੇ ਆ, ਮੈਂ ਕਿਹਾ ਕੱਢ ਲਓ, ਹੈ ਕਿ ਨਹੀਂ?
ਹੂੰ।
ਸਹੀ ਹੈ।
ਹਾਂ, ਆ ਜਾ ਨੂੰ
ਹਾਂਜੀ
ਦੇਖੀ ਚੰਗਾ, ਮੈਂ ਚੱਲਿਆ ਦੂਈ ਮਸ਼ੀਨ ਕੋਲ ਨੂੰ।
ਹਾਂਜੀ ਹਾਂਜੀ, ਜਾਓ ਜੀ।
ਵਿੱਘੇ ਬੁੱਗੇ ਦੀ ਗੌਰ ਰੱਖੀ ਬਾਈ।
ਵਿੱਘੇ ਦਾ ਮੈਂ ਦੇਖ ਕੇ ਤੁਹਾਡੇ ਸਾਹਮਣੇ ਦੇਖ ਲਓ, ਜੇ ਪੜਦਾ ਹੈਗਾ ਤਾਂ ਹੀ ਅਗਲਾ ਮਾਪੀ ਨਹੀਂ ਕਰਾਉਂਦਾ ਹੈਗਾ।
ਬਾਈ ਆ ਦੇਖ ਲੈ, ਕਹਿੰਦਾ ਨਾਪੀ ਨਹੀਂ ਹੋਣ ਦੇਣੀ। ਚਾਰ ਵਿੱਘੇ ਦੇਖਣ ਭਾਈ ਜਰਾ ਮੇਥੀ ਦੇ ਕਹਿੰਦੇ ਚਾਰ ਵਿੱਘੇ ਆ।
ਪੰਜ ਵਿੱਘੇ ਦੇ ਉੱਪਰ ਹੋਣੇ ਬਾਈ ਉਹ, ਪੰਜ ਵਿੱਘੇ ਦੇ ਉੱਪਰ।
ਹੈਂ, ਕਹਿੰਦਾ ਮੋਬਾਈਲ ਕਰਨੀ ਬਾਈ ਨਾਪਣ ਦੇਣੇ ਦੇ ਲੈ, ਕਿੰਨੀ ਸ਼ਰਿਆਵੇਂ ਕਹਿੰਦੇ ਹੁਣ ਤਾਂ।
ਹਾਂ, ਵੀ ਇੰਨੇ ਪੈਸੇ ਲੈਣੇ ਲੈ ਲਓ, ਆ ਵੱਢਣੀ ਕੱਢਣੀ ਕੱਢ ਦੋ, ਨਹੀਂ ਰਹਿਣ ਦੋ। ਕਹਿੰਦਾ ਅਸੀਂ ਮਾਪਣ ਨਹੀਂ ਦੇਣੀ ਹੈਗੀ।
ਲੈ
ਦੱਸੋ ਵੀ ਫਰਕ ਇਹ ਤਾਂ ਹੀ ਅਗਲਾ ਕਹਿੰਦਾ ਝੂਠ ਬੋਲਦੇ ਆ ਇਹ।
ਆਹੋ, ਤਾਂ ਹੀ ਕਹਿੰਦੇ ਆ ਜੇ ਝੂਠ ਜਿਹੜਾ ਬੰਦਾ ਸੱਚਾ ਯਾਰ, ਅਗਲਾ ਕਹਿੰਦਾ ਜਿੱਥੇ ਮਰਜੀ ਕਹਿ ਕੋ ਮਰਜੀ ਕਰ ਲਾ।
ਤਾਂ ਹੀ ਭੱਜ ਕੇ ਉਹ ਤੇਲ ਲੈਣ ਗਿਆ, ਆਹ ਵੀ ਪਟਵਾਰੀ ਮਾਪੀ ਕਰੀ ਆ।
ਹਾਂ, ਚਾਹੇ ਅਗਲਾ ਕਹਿੰਦਾ ਪਟਵਾਰੀ ਨੀ ਲਿਆ, ਜਿਹੜੇ ਮੇਰੇ ਇੰਨੇ ਵਿੱਘੇ ਨੇ ਇੰਨੇ ਉਹ ਆ। ਹੁਣ ਆਹ ਬੰਦੇ ਨੇ ਬਾਈ ਸੱਚ ਦੱਸਿਆ, ਕਹਿੰਦਾ ਮੇਰੇ ਦਸ ਵਿੱਘੇ ਆ, ਰੁਪਈਆ ਸੌ ਘਟਾਉਣਾ ਵਿੱਘੇ ਮਗਰ।
ਹਾਂ, ਇਹ ਗੱਲ
ਇਹ ਹੋਈ ਗੱਲ ਆ।
ਇਹ ਗੱਲ ਸਹੀ ਕਹਿੰਦਾ, ਫਿਰ ਆਏ ਵੀ ਉਨੇ ਹੀ ਦਸੇ ਚਲੋ।
ਹੈਂ, ਦਸੇ ਵਿੱਘੇ ਆ ਪੂਰੇ ਨਾਪਣੇ ਗਏ ਵੀ ਦਸ ਵਿੱਘੇ ਆਏ, ਪੂਰੇ ਪ੍ਰੋਪਰ ਦਸ ਵਿੱਘੇ ਆਏ ਆ।
ਆਪਣੇ ਆ ਉਹ ਝੂਠ ਬੋਲਦੇ ਬਹੁਤ ਆ।
ਹਾਂ, ਬਾਕੀ ਮਸ਼ੀਨਾਂ ਬਾਈ ਉਹ ਜਾਂਦੀ ਇੱਕ ਕਰਤਾਰੋ ਭੱਜੀ, ਇੱਕ ਆਹ ਖੜੀ ਆਪਣੇ ਵੀਰਾਂ ਦੀ ਭਾਰਤ ਲੂਆਣਗੜ੍ਹ ਵਾਲਿਆਂ ਦੀ, ਜਿਹੜੇ ਆਪਣੇ ਕੋਲ ਆਏ ਤੇ ਹੁਣ ਆ ਇਹਨਾਂ ਦੀ ਆ ਇਹ।
ਆ ਮੁੰਡੇ ਜਾਂਦੇ ਜਿਹੜੇ
ਇਹ ਉਹ ਘਰ ਵਾਲਿਆਂ ਦੇ ਹੀ ਵੱਢਦੇ ਆ, ਕਹਿੰਦਾ ਪੰਜਾਹ ਪਚਵੰਜਾ ਵਿੱਘੇ ਆ ਅਸੀਂ, ਵੀਹ ਕੁ ਕਹਿੰਦਾ ਵੱਢੇ ਗਏ ਨਾ, ਤੀਹ ਕੁ ਵਿੱਘੇ ਰਹਿ ਗਏ, ਕਹਿੰਦਾ ਵੱਢਣੇ ਅੱਜ। ਇਹਨਾਂ ਨੇ ਨਿਕਲਣਾ, ਇਹਨਾਂ ਨੇ ਵੀ।
ਵੜ ਲੈਣੇ
ਮਸ਼ੀਨਾਂ ਬਹੁਤ ਨਿਕਲਣ ਲੱਗ ਗਈਆਂ ਬਾਈ ਪੰਜਾਬ ਦੀਆਂ, ਹੈਂ, ਬਹੁਤ ਮਸ਼ੀਨ ਚੱਲ ਗਈ।
ਬਹੁਤ ਜਾਣ ਲੱਗੀ, ਜਾਣ ਲੱਗ ਗਈ।
ਬਾਕੀ ਲੇਬਰ ਵਾਲਾ ਦਾ ਮਾੜਾ ਖਿੱਚ ਕੇ ਰੱਖੀ ਜਾਗਾ, ਧਿਆਨ ਤੇ ਰੱਖਿਓ, ਛਾਪਟ ਛੂਟ ਕਨੀ ਨਾ ਵੜਨ, ਕਈ ਵਾਰ ਨਾ ਥੱਬਾ ਜਿਹਾ ਗਿਰ ਜਾਂਦਾ ਤੇ ਛਾਪਟ ਕਨੀ ਵੜ ਜਾਂਦੇ ਆ ਪੁਲੀਆਂ ਕਨੀ ਨੂੰ।
ਮੈਂ ਤਾਂ ਹੀ ਕੋਲ ਆ, ਮੈਂ ਉਧਰ ਚੱਲਿਆ, ਮੈਂ ਤਾਂ ਹੀ ਕੋਲ ਨੂੰ ਚੱਲਿਆ ਉਧਰ ਨੂੰ।
ਹਾਂ, ਉਹਨਾਂ ਦਾ ਖਿਆਲ ਰੱਖੀ ਮੇਰਾ ਵੀਰ ਬਣ ਕੇ। ਚੱਲ ਮੈਂ ਰੋਟੀ ਲਿਆਉਣਾ ਤੇਰੀ ਪਾ ਕੇ, ਰੋਟੀ ਤੁਸੀਂ ਤੁਹਾਡੀ ਵੀ ਲੈ ਆਉਣਾ, ਰਾਜੂ ਦੀ ਵੀ ਲਿਆਉਣਾ।
ਹਾਂ, ਲਿਆ ਲਿਆ ਲਿਆ, ਪਾ ਲਿਆ ਬਸ।
ਹਾਂ ਚਲੋ ਬਾਈ, ਰੋਟੀ ਲਿਆ ਦਵਾਂ ਇਹਨਾਂ ਨੂੰ, ਰੋਟੀ ਲਿਆ ਕੇ ਵੀ ਚੱਲੀਏ ਦੂਜੀ ਮਸ਼ੀਨ ਕੋਲ ਨੂੰ। ਕੋਈ ਹੱਦ ਹੁੰਦੀ ਆ ਨਾ, ਆਪਾਂ ਕਹਿੰਦਾ ਚਾਰ ਵਿੱਘੇ ਆ, ਚਾ ਭਜਨ ਦੇਖਣ ਭੇਜਿਆ, ਆ ਗਏ ਜੀ ਚਾਰ ਨਹੀਂ, ਜੇ ਚਾਰ ਮੈਂ ਆ ਰਹਾ ਤਾਂ ਆ ਜਾ। ਮੈਂ ਕਿਹਾ ਚੱਲ ਨਾਪ ਲੈਂਦੇ ਆ ਮੋਬਾਈਲ, ਕਹਿੰਦਾ ਨਾਪੀ ਵੀ ਨਹੀਂ ਕਰਾਉਣੀ, ਮੋਬਾਈਲ ਕਹਿੰਦਾ ਵੀ ਨਾਪਣ ਦੇਣਾ। ਲੈ ਦੱਸ, ਮੈਂ ਕਿਹਾ ਰਹਿਣ ਦੇ ਯਾਰ, ਅਸੀਂ ਨੀ ਵੜਦੇ ਹੈਂ, ਤੂੰ ਕਰੇ ਸਾਡੀ ਮਸ਼ੀਨ 'ਚ ਡੀਜ਼ਲ ਪਾ ਕੇ ਜਾਂਦਾ ਜਿਹੜਾ ਅਸੀਂ ਤੇਰਾ ਬਿਨਾਂ ਨਾਪੇ ਦੇ ਵੜਦੀ ਆ ਸਰਦਾਰ ਦਾ।
ਅਸੀਂ ਨਹੀਂ ਵੱਢਦੇ। ਸਾਡਾ ਏਜੰਟ ਜੇ ਥੋੜਾ ਜਿਹਾ ਢਿੱਲਾ ਬਾਈ, ਉਹ ਚੱਲ ਕਹਿ ਦਿੰਦਾ, ਕਹਿੰਦਾ ਮੈਂ ਪਿੰਡ 'ਚ ਰਹਿਣਾ ਹਨਾ, ਚਲੋ ਉਹਦੀ ਲਿਹਾਜ਼ ਵੀ ਕਰਨੀ ਪੈਂਦੀ ਹੈ ਕੁਛ। ਚਲੋ ਜੇ ਵੀਹ ਵਿੱਘਿਆਂ ਦਾ ਉੱਨੀ ਵਿੱਘੇ ਲਿਖਣੇ ਪੈਂਦੇ ਆ, ਉਹ ਵੀ ਕਹਿ ਦਿੰਦਾ, ਕਹਿੰਦਾ ਮੈਂ ਪਿੰਡ 'ਚ ਰਹਿਣਾ ਨਾ, ਤੁਸੀਂ ਤਾਂ ਚੱਲ ਜਾਣਾ। ਤਾਂ ਕਰਕੇ ਥੋੜਾ ਝੁਕਣਾ ਪੈਂਦਾ ਵੀ ਚਲੋ ਅੱਗੇ ਨੂੰ ਵੀ ਇਹਨਾਂ ਕੋਲ ਆਉਣਾ ਹਨਾ। ਪਰ ਜੇ ਇੰਨਾ ਧੱਕਾ ਜਾ ਰਹੇ, ਨਜਾਇਜ਼ ਧੱਕਾ ਕਰਨ ਲੱਗ ਗਿਆ ਨਾ, ਫੇਰ ਸਾਲਾ ਬੜਾ ਦਿਮਾਗ ਖਰਾਬ ਹੁੰਦਾ। ਉਹਨਾਂ ਨੇ ਰੋਟੀ ਲਿਆ ਦੀ ਆ ਭਜਨ, ਉਹਨਾਂ ਨੂੰ ਦਾਲ ਬਣੀ ਪਈ ਆ, ਰੋਟੀਆਂ ਕੁੜੀ ਰੱਖੀ ਵੀ ਆ ਬਾਈ, ਉਹਨਾਂ ਦੇ ਘਰੇ ਆਟਾ ਦੇਤਾ, ਉਹ ਵਿਚਾਰੀ ਬਣਾ ਆਂਦੀ ਆ, ਮਾਂ ਦੇ ਦਾਂਗੇ ਇਹਨੂੰ ਹਜ਼ਾਰ ਪੰਦਰਾਂ ਸੌ ਰੁਪਏ ਦੋ ਹਜ਼ਾਰ ਹਨਾ। ਚਲੋ ਦਾਣੇ ਆ ਨਾਲੇ ਆਪਣਾ ਵਧੀਆ ਟਾਈਮ ਸਿਰ। ਹੁਣ ਬੰਦੇ ਘੱਟ ਆ, ਗਿਆਨੀ ਤੁਹਾਨੂੰ ਪਤਾ ਚੱਲ ਗਿਆ, ਜੇ ਗਿਆਨੀ ਉਰੇ ਹੁੰਦਾ ਚਲੋ ਫਿਰ ਤਾਂ ਮੇਰੇ ਵਰਗਾ ਰੋਟੀ ਰੋਟੀ ਬਣਾ ਲੈਂਦਾ। ਹੁਣ ਬਾਈ ਬੜਾ ਔਖਾ ਹੈ ਰੋਟੀ ਕਨੀ ਤੇ, ਕੱਲ ਦਾ ਹੀ ਖਾਧੀ ਹੋਣੀ ਕਿਸੇ ਨੇ ਵੀ ਰੋਟੀ। ਚਲੋ ਚੱਲਦੇ ਆ ਫਿਰ ਦੂਜੀ ਮਸ਼ੀਨ ਕੋਲ ਨੂੰ ਹੁਣ। ਲਓ ਜੀ ਬਾਈ ਪਹੁੰਚ ਗਏ ਏਸੀ ਵਾਲੀ ਗੱਡੀ ਕੋਲ। ਹੁਣ ਰੋਟੀ ਲਿਆਇਆ ਉਹਨਾਂ ਨੂੰ, ਦੂਜਿਆਂ ਨੂੰ ਖਿਲਾਇਆ ਆ, ਰਾਜੂ ਨੂੰ ਲਾ ਦਿੰਦੇ ਆ ਥੱਲੇ, ਲਾ ਲਿਆ ਯਾਰ ਨੇ ਔਗਰ, ਇਹਦਾ ਬੜਾ ਨਜ਼ਾਰਾ ਬਾਈ। ਬਾਕੀ ਦਿਖਾਉਨੇ ਅੱਜ ਲੰਨੇ ਏਸੀ ਦੀਆਂ ਫੀਲਿੰਗਾਂ। ਬਾਈ ਕਈ ਬੰਦੇ ਕਹਿੰਦੇ ਤੂੰ ਤਾਂ ਐਸ਼ ਕਰਦਾ ਬਾਈ ਹਨਾ, ਐਸ਼ ਮੈਂ ਏਸੀ ਵਾਲੀ ਮਸ਼ੀਨ ਚਲਾ ਕੇ ਵੀ ਕਰ ਸਕਦਾ, ਪਰ ਨਹੀਂ ਬਾਈ ਥੱਲੇ ਵਾਲਾ ਕੰਮ ਆ ਜਿਹੜਾ ਹਨਾ, ਉਹ ਨਹੀਂ ਕਿਸੇ ਤੇ ਸਾਂਭਿਆ ਜਾਂਦਾ। ਉਹਦੇ ਕਰਕੇ ਫਿਰ ਏਸੀ ਵਾਲੀ ਮਸ਼ੀਨ ਤੇ ਇੱਕ ਦਿਨ ਨਹੀਂ, ਅੱਜ ਪਹਿਲੇ ਦਿਨ ਲੱਗਿਆ ਚਲਾਉਣ, ਵੀਡੀਓ ਲੱਗਿਆ ਹੋਇਆ ਬਣਾਉਣਾ।
ਗਲਾਸ ਕੱਢੇ ਤੇ ਗਲਾਸ ਪਿਆ ਕਰ ਲਿਓ।
ਬਾਕੀ ਅੱਜ ਪਹਿਲੇ ਦਿਨ ਬਾਈ ਏਸੀ ਵਾਲੇ 'ਚ ਬੈਠਿਆ ਨਾ, ਨਹੀਂ ਮੇਰਾ ਵੀ ਦਿਲ ਕਰਦਾ ਤਾ ਨਾ ਮੈਂ ਏਸੀ ਚਲਾਵਾਂ ਹਨਾ ਠੰਡਾ ਵਿੱਚ, ਪਰ ਨਹੀਂ ਵੀਰੇ ਜਿਹੜੇ ਥੱਲੇ ਵਾਲੇ ਕੰਮ ਆ ਨਾ ਇਹ ਬੜੇ ਔਖੇ ਆ। ਭੱਜ ਨੱਠ ਹੁਣ ਜਿਵੇਂ ਯਾਰ ਮਸ਼ੀਨ ਸਵੇਰ ਦੀ ਭੇਜੀ ਹੋਈ ਆ ਨਾ, ਰੋਟੀ ਲਿਆਂਦੀ ਉਹਨਾਂ ਨੂੰ ਖਿਲਾਤੀ, ਇਹਦੇ ਕੋਲ ਲਿਆਂਦੀ, ਇਹ ਬਾਈ ਬਹੁਤ ਔਖਾ ਜ਼ਿੰਮੇਵਾਰੀ ਹੈ ਜਿਹੜੀ ਹੈ ਨਾ। ਦੇਖਣ ਵਾਲੇ ਨੂੰ ਤਾਂ ਐਂ ਲੱਗਦਾ ਵੀ ਨਿੰਦਰ ਹੋਣੀ ਪਤਾ ਨਹੀਂ ਨਜ਼ਾਰੇ ਲੈਂਦੇ ਆ, ਪਰ ਬਾਈ ਕਹਿਣਾ ਸੌਖਾ। ਪਿਛਲੀ ਵੀਡੀਓ 'ਚ ਆਪਾਂ ਦੇਖਿਆ ਯੂਰੀਆ ਪਾਇਆ ਤਾਂ ਅਠਾਸੀ ਪਰਸੈਂਟ ਰਹਿ ਗਿਆ। ਇਹ ਚੀਜ਼ ਦਾ ਵੱਧ ਧਿਆਨ ਰੱਖਣਾ ਪੈਂਦਾ ਥੋੜਾ ਜਿਹਾ, ਹੋਰ ਇਹ 'ਚ ਕੋਈ ਕਲਾਕਾਰੀ ਨਹੀਂ। ਬਾਕੀ ਜੋ ਵੀ ਹੈਗਾ ਹਨਾ ਅੱਗੇ ਅੱਗੇ ਇੰਜਣ ਦਾ ਰਿਜ਼ਲਟ ਉਹਦਾ ਬਾਈ ਹੁਣ ਜੇ ਇੰਨੇ ਪੈਸੇ ਲਾਏ ਆ ਉਹ ਵੀ ਦੇਖਾਂਗੇ, ਕੋਈ ਗੱਲ ਨਹੀਂ। ਚਲੋ ਲਾ ਲਈਏ ਦੋ ਚਾਰ ਗੇੜੇ, ਫਿਰ ਮਿਲਦੇ ਆ ਜੀ। ਬਾਈ ਇੱਧਰ ਆ ਗਈ ਆਪਣੀ ਮਸ਼ੀਨ ਆਉਣਾ, ਉੱਧਰ ਵੱਢ ਕੇ ਨਾ ਰਾਜੂ ਨੂੰ ਰੋਟੀ ਰੋਟੀ ਖਿਲਾ ਕੇ ਕਰਕੇ ਕੈਮ ਜਾ ਬੈਠਿਆ ਨਹੀਂ ਪਤੰਦਰ, ਕਹਿੰਦਾ ਮੈਂ ਹੀ ਚਲਾਉਣੀ ਆ ਭਾਜੀ। ਬਾਕੀ ਇੱਧਰ ਬਾਈ ਆਪਣਾ ਭਗਵੰਤ ਬਾਈ, ਬੇਅੰਤ ਬਾਈ, ਹਾਂ ਬਾਈ ਠੀਕ ਆ।
ਬੇਅੰਤ, ਕੀ ਹਾਲ ਆ ਜੀ?
ਇਹ ਕਹਿੰਦਾ ਏਸੀ ਵਾਲੀ ਦੇਖਣੀ ਆ ਵੀ ਫਰਕ ਹੈਗਾ ਏਸੀ ਦਾ, ਇਹਨੂੰ ਵੀ ਗਾਹਾਂ ਨੂੰ ਤੈਨੂੰ ਵੀ ਮੈਂ ਏਸੀ ਦਾ ਪੁੱਛ ਪਾ ਦਈਏ ਫੇ।
ਠੀਕ ਠਾਕ ਹੋ? ਇਹ ਅੱਜ ਦੇਖੀਏ ਏਸੀ ਵਾਲੀ ਦਾ ਨਜ਼ਾਰਾ। ਏਸੀ ਲੈ ਲਈਏ ਇੱਕ, ਦੇਖੀਏ ਅੱਜ ਏਸੀ ਵਾਲੀ।
ਹੈਂ ਲੈ ਲਈਏ, ਲਵਾ ਦੇ ਕੈਬਨ ਤਾਂ ਲਾਉਣਾ ਸੌਖਾ ਹੋਣਾ, ਦੋ ਢਾਈ ਲੱਖ ਦਾ ਤਿੰਨ ਦਾ ਕੈਬਨ ਲੱਗ ਜਾਂਦਾ ਵਧੀਆ।
ਹੋਰ ਕਰੀਏ ਯਾਰ ਫਿਰ ਏਸੀ ਦਾ ਵੀ ਹੱਲ, ਏਸੀ ਦਾ ਕਰੀਏ ਫਿਰ ਹੱਲ ਕਰੀਏ ਯਾਰ, ਲੈਣਾ ਪੈਂਦਾ ਗੱਡੀ ਫੇਰ ਦੀ।
ਹੈਂ ਹਾਂ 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 ਸਹੀ ਸਹੀ ਗੱਲ ਆ। ਬਾਕੀ ਐ ਵੀ ਵਿੱਚ ਤਾਂ ਠੰਡਾ ਰਹਿੰਦਾ ਬਾਈ, ਨਜ਼ਾਰੇ ਵਾਲੀ ਚੀਜ਼ ਆ। ਹੁਣ ਦਾਣੇ ਕੱਢੇ ਤੇ ਬਾਅਦ ਚੜਾਉਣੇ ਇਹਨੂੰ ਵੀ ਦੇਖਦਾ ਨਾਲੇ ਕਿੱਦਾਂ ਕਹਿੰਦਾ ਚਲਾ ਕੇ ਦੇਖਣੇ। ਚੱਲ ਫਿਰ ਉਹ ਦਾਣੇ ਕੱਢਣੇ ਉਹਨੇ, ਥੱਲੇ ਤਾਰ ਦਿੰਦੇ ਉਹਨਾਂ ਨੂੰ।
ਆ ਦਾਣੇ ਕੱਢ ਦੇ।
ਅੱਜ ਤਿਆਰੀ ਆ ਵੇ ਪਿੰਡ ਨੂੰ ਜਾਣ ਦੀ ਫੁੱਲ। ਇਹਨਾਂ ਦੇ ਚੱਲੇ ਆ ਬਾਈ ਚਾਰ ਮਸ਼ੀਨਾਂ ਅੱਜ, ਤਿੰਨ ਕੱਲ ਨਿਕਲ ਗਈਆਂ, ਚਾਰ ਅੱਜ ਚੱਲੀਆਂ। ਪੰਪ ਪੈਟਰੋਲ ਪੰਪ ਜਮੀ ਖਾਲੀ ਹੋ ਜਾਣਾ, ਬਾਕੀ ਹੁਣ ਟੈਂਕ ਭਰ ਗਿਆ, ਦਿਖਾਉਂਦੇ ਆ ਤੁਹਾਨੂੰ ਫਿਰ। ਨਹੀਂ ਕਹਿੰਦਾ ਮੈਂ ਚਲਾ ਕੇ ਜ਼ਰੂਰ ਦੇਖਣੀ ਆ। ਹੈ ਠੰਡ
ਦੇਖੀ ਬਾਈ, ਨਿੰਦਰ ਕੋਲੇ ਆਏ ਸਾਂ ਅੱਜ।
ਹੈ ਠੰਡਾ
ਮੈਂ AC ਵਾਲਾ ਨਜ਼ਾਰਾ ਦੇਖਿਆ, ਨਜ਼ਾਰਾ ਆ ਗਿਆ ਯਾਰ ਉਹਦਾ ਪੂਰਾ ਕਿੱਲਿਆ ਕੰਮ ਯਾਰ।
ਹੈ।
ਆਹ ਮੈਂ ਨਾ ਲੈਣੀ ਪੈਣੀ ਐ AC ਵਾਲੀ ਹੁਣ ਇੱਕ। ਆਦਾ ਵੀ ਯਾਰ ਆਪ ਚਲਾਵਾਂ ਕਰਾਂਗੇ ਨਾਲੇ, ਆਪ ਚਲਾਵਾਂ ਕਰਾਂਗੇ ਯਾਰ।
ਸਹੀ ਗੱਲ ਆ। ਹੈਂ, ਤੇ ਮੇਰੀ ਗੱਲ ਸੁਣ, ਨਾ ਕੰਡ ਪੈਣੀ ਆ ਨਾ,
ਮੈਂ ਨਾ ਕੋਈ ਚੱਕਰ ਫੀਲਿੰਗ ਹੀ ਬੜੀ ਆ ਯਾਰ, ਬਹੁਤ ਵਧੀਆ ਕੰਮ
ਉਰਲੇ ਪਾਸੇ ਬੈਗ ਆ, ਨਿਊਟ ਪਿੱਛੇ ਕਰ ਬਸ, ਉਰਲੇ ਪਾਸੇ ਲਿਆ ਬਸ।
ਪੈ ਗਿਆ।
ਨਹੀਂ ਪਿਆ ਨਹੀਂ ਅਜੇ, ਪਿਆਰ ਨਾਲ ਨਹੀਂ ਪੈਂਦਾ।
ਅੱਛਾ, ਐ ਮੈਂ ਜੀ।
ਪੈ ਗਿਆ, ਉਹਦੇ ਕੈਮਰਾ ਚੱਲ ਪਿਆ ਉਹਦੇ ਪਿੱਛੇ। ਥੋੜਾ ਗੇਰਾਂ ਦਾ ਹੀ ਬਸ ਭੁਲੇਖਾ ਜਿਹਾ ਪੈਂਦਾ ਨਾ ਕਈ ਵਾਰੀ।
ਅੱਛਾ ਜੀ, ਹੋਰ ਪੂਰਾ ਇਹ ਹੱਥ ਨਹੀਂ ਨਾ ਚੜਿਆ ਜੇ ਨਿੰਦਰ ਬਾਈ।
ਹਾਂ, ਔਰ ਪਿੱਛੇ ਹਾਂ ਬਸ ਬਸ ਹੱਥ ਲੱਗੇ ਦੀ ਗੱਲ ਆ। ਹੁਣ ਜਿਹੜਾ ਰੋਜ਼ ਬੰਦਾ ਚਲਾਉਂਦਾ ਉਹਦੇ ਹੁਣ ਹੱਥ ਹੋਣਾ।
ਹਾਂ, ਹੱਥ ਚੜ ਲੈਂਦੇ।
ਉਹ ਕੱਲ ਮੈਂ ਤੈਨੂੰ ਦੱਸਿਆ ਨੀ, ਕੱਲ ਮੈਂ ਚਲਾਈ ਇੱਥੇ ਆ, ਮੈਨੂੰ ਉੱਪਰ ਆਇਆ ਲੱਗੇ।
ਹਾਂ, ਅੱਛਾ, ਨਹੀਂ ਮਾੜਾ ਜਿਹਾ ਹੱਥ ਨਹੀਂ ਚੜਿਆ ਬਾਈ, ਚੜ ਲੈਂਦੇ ਫਿਰ ਆਪਾਂ ਘਮਾਉਣੇ ਗੁੱਡੀ ਇਹਦੀ ਟੈਨਸ਼ਨ ਨਾ ਲੈ ਤੂੰ।
ਹਾਂ ਹਾਂ ਤਾਂ ਬਾਡੋ ਕੋਈ ਗੱਲ ਨੀ, ਮੈਂ ਤਾਂ ਹੀ ਤੈਨੂੰ ਹਾਂ ਚੱਲ ਜਾਣਾ ਅੱਜ। ਇਹਨਾਂ ਨੇ ਕਈ ਦਿਨ ਦਾ ਕਹਿੰਦਾ ਹੈ, ਕਹਿੰਦਾ ਏਸੀ ਵਾਲੀ ਏਸੀ ਵਾਲੀ ਦੇ।
ਹੋਰ ਯਾਰ ਚੱਲੀਏ ਨਜ਼ਾਰਾ AC ਵਾਲੀ। ਮੈਂ ਤਾਂ ਉਦੋਂ ਦਾ ਕਹਿੰਦਾ ਬਾਈ ਨੂੰ ਯਾਰ ਬਣਾਈ ਆ ਵੀਡੀਓ।
ਹੈਂ
ਬਹੁਤ ਵਧੀਆ ਬਾਈ, ਬਹੁਤ ਵਧੀਆ।
ਹਾਂ ਨਜ਼ਾਰੇ ਆ।
ਕਰਤਾਰ ਵਾਲਿਓ ਨਜ਼ਾਰੇ ਲਿਆਂਦੇ ਪਏ ਆ ਤਾਂ ਯਾਰ।
ਹਾਂ, ਫਿਰ ਇਹਨੂੰ ਲਵਾ ਦਈਏ ਜੱਸੀ ਨੂੰ।
ਹੋਰ ਯਾਰ ਦੇਖ ਲਾ ਬਾਈ ਨਿੰਦਰ ਬਾਈ, ਜਿੱਦਾਂ ਕਹੇਗਾ ਉਦਾਂ ਕਰਾਂਗੇ।
ਹੈਂ
ਹੁਣ ਲੈਣੀ ਪੈਣੀ ਐ AC ਵਾਲੀ ਇੱਕ ਤਾਂ।
ਹੈਂ
ਹਾਂ,
ਯਾਰ ਆਪ ਵੀ ਚਲਾਉਣੇ ਨੂੰ ਕੀ ਹੈ ਇਹਨੂੰ।
ਬਹੁਤ ਵਧੀਆ ਯਾਰ,
ਹੁਣ ਮੈਂ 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 ਜਮਾ ਹੀ ਨਹੀਂ ਵਿੱਚ ਆਉਂਦਾ ਇਹਦੇ। ਉਹ ਮੈਂ ਕਿਹਾ ਜੇ ਕਿਤੇ ਵਿੱਚ ਘਸਕਾ ਪੈ ਗਿਆ ਕੰਮ ਰੁਲ ਜੂ ਪਿੱਛੇ, ਹੁਣ ਤਾਂ ਮੈਨੂੰ ਦੋਏ ਤਿੰਨੇ ਪਾਸੇ ਭੱਜਣਾ ਪੈਂਦਾ ਹਨਾ।
ਭੱਜਣਾ
ਤੇਰੇ ਸਾਹਮਣੇ ਇੱਕ ਬੰਦੇ ਨੂੰ ਤਾਂ ਭੱਜਣਾ ਠਹਿ ਰਹਿੰਦੀ ਆ।
ਸਹੀ ਗੱਲ ਹੈ। ਨਹੀਂ ਬਾਈ, ਬਹੁਤ ਵਧੀਆ ਏਸੀ ਵਾਲੀ ਫੀਲਿੰਗ। ਇਸ ਟਾਈਮ ਗਰਮੀ ਹੁੰਦੀ ਆ ਬਾਹਰ, ਬਹੁਤ ਗਰਮੀ ਆ।
ਬਾਹਰ ਕਿੰਨੀ ਗਰਮੀ ਆ ਹੁਣ,
ਟੈਂਪਰੇਚਰ ਕਿੱਥੇ ਆ, ਪੂਰੀ ਗਰਮੀ।
ਨਾਲੇ ਸ਼ੀਸ਼ੇ ਚਿੱਟੇ ਆ, ਜਿੱਦਣੇ ਕਾਲੇ ਹੋ ਗਏ ਡਬਲ ਕੂਲਿੰਗ ਹੋ ਜਾਣੀ ਹੋਰ।
ਹਾਂ।
ਬਾਈ ਅੱਡੇ ਤੇ ਆ ਗਿਆ ਅੱਜ, ਥੋੜੀ ਜਿਹੀ ਰੋਟੀ ਹੈ ਨਾ ਲੇਟ ਹੋ ਗਈ, ਇੱਕ ਵੱਜ ਗਿਆ ਡੇਢ, ਡੇਢ ਤਾਂ ਵੱਜ ਗਿਆ। ਉਹ ਥੋੜੀ ਜਿਹੀ ਦੂਜੀ ਮਸ਼ੀਨ ਅੱਜ ਦੂਰ ਚੱਲਦੀ ਹੈ ਏਸੀ ਵਾਲੀ ਹੈ ਨਾ, ਉੱਥੇ ਬਾਈ ਨੇ ਫੋਨ ਲਾਤਾ ਆਪਣੇ ਬੇਅੰਤ ਨੇ, ਕਹਿੰਦਾ ਵੀ ਆਪਾਂ ਜਾ ਕੇ ਆਉਣਾ। ਮੈਂ ਕਿਹਾ ਚਲੋ ਕੋਈ ਨਹੀਂ। ਫਿਰ ਭੱਜ ਨੱਠ ਥੋੜੀ ਜਿਹੀ, ਇੱਕ ਖੇਤ ਝੂਠ ਬੋਲਦਾ ਤਾਂ ਬੰਦਾ ਹਨਾ, ਵਿੱਘੇ ਵੱਡੇ ਤੇ ਸਤਾਰਾਂ ਅਠਾਰਾਂ, ਉਹ ਗਿਆਰਾਂ ਹੀ ਦੱਸੇ ਬਾਈ। ਬੜੀ ਮੁਸ਼ਕਲ ਗਿਆ ਫਿਰ ਜਾ ਕੇ ਪਹਿਲਾਂ ਉਹਦਾ ਹੱਲ ਕਰਕੇ ਹੁਣ ਰੋਟੀ ਸਪੈਸ਼ਲ ਆ ਕੇ ਫਿਰ ਸਬਜ਼ੀ ਬਣਾਈ, ਬਣਾ ਕੇ ਹੁਣ ਚੱਲਿਆ ਮਸ਼ੀਨਾਂ ਕੋਲ ਨੂੰ। ਪਹਿਲਾਂ ਭਜਨ ਬਾਈ ਉਹਨਾਂ ਨੂੰ ਖਿਲਾ ਕੇ ਜਾਊਂਗਾ, ਫਿਰ ਰਾਜੂ ਕੋਲ ਨੂੰ ਲੈ ਕੇ ਜਾਊਂਗਾ।
ਟਾਈਮ ਹੋ ਗਿਆ, ਗਰਮੀ ਬਹੁਤ ਆ ਬਾਈ, ਬੁਰਾ ਹਾਲ ਆ। ਟੀਨਾ ਇੱਕ ਤਾਂ ਉੱਪਰ ਬਹੁਤ ਤਪਦੀਆਂ ਬਾਈ, ਮੂੰਹ ਲਾਲ ਹੋਇਆ ਪਿਆ ਗਰਮੀ ਗੱਲ। ਬਾਕੀ ਸਬਜ਼ੀ ਬਣਾ ਲਈ ਮੌਕੇ ਤੇ, ਸਬਜ਼ੀ ਵੀ ਨੀ ਲੱਭੀ, ਫਿਰ ਆਲੂ ਛਿੱਟੇ ਵੱਢ ਕੇ ਮੈਂ ਕਿਹਾ ਚੱਲੋ ਅੱਜ ਛੱਲਣ ਦੋ ਅੱਜ ਆਲੂ। ਦੋ ਤਿੰਨ ਦਿਨ ਹੋ ਗਏ ਦਾਲਾਂ ਹੀ ਖਾਂਦੇ ਆ। ਮੈਂ ਕਿਹਾ ਭਜਨ ਬਾਈ ਉਹਨਾਂ ਕੇ ਕੀ ਬਣਾਵਾਂ, ਕਹਿੰਦਾ ਜਿਹੜਾ ਕੋਈ ਹੈਗਾ ਬਣਾ ਲਿਆ ਬਸ। ਰੋਟੀਆਂ ਬਣੀਆਂ ਪਈਆਂ ਸਵੇਰ ਦੀਆਂ ਹੀ, ਰੋਟੀਆਂ ਸਵੇਰ ਹੀ ਬਣਾ ਕੇ ਬਣਾਤੀਆਂ ਤੇ ਕੁੜੀ ਨੇ ਉਹਨੇ। ਹੁਣ ਆਪਣੀ ਰਹਿ ਗਈ ਤੀ ਸਬਜ਼ੀ, ਮੈਂ ਕਿਹਾ ਚਲੋ ਸਬਜ਼ੀ ਦੇ ਬਿਨਾਂ ਹਨਾ ਬਾਈ ਚੰਗਾ ਵੀ ਨੀ ਲੱਗਦਾ, ਕੰਮ ਕਰਦੇ ਆ ਯਾਰ ਬੰਦੇ ਵੀ ਰੋਟੀ ਨਾ ਮਹਾ ਲੇਟ ਮਿਲੂਗੀ ਥੋੜੀ ਜਿਹੀ। ਕਹਿੰਦੇ ਕੋਈ ਨਹੀਂ ਬਾਈ ਲੇਟ ਲਈ। ਆਪਣੀ ਬਣ ਗਈ ਬਸ, ਐਂ ਸਮਝ ਲਓ ਵੀ ਬਿਲਕੁਲ ਸਬਜ਼ੀ ਤਾਂ ਆਪਣੀ ਤਿਆਰ ਪਰ ਤਿਆਰ ਆ। ਮਰਾਤੀਆਂ ਸੀਟੀਆਂ, ਗੈਸ ਬਾਈ ਨੇ ਅੰਦਰ ਆ ਨਾ ਉਰੇ, ਮੈਂ ਫਟਾਫਟ ਪਾ ਕੇ ਆਲੂ ਬਣਾ ਕੇ ਮੈਂ ਕਿਹਾ ਵੀ ਟਾਈਮ ਟਪਾਈਏ ਬਾਈ। ਹੁਣ ਤੁਹਾਨੂੰ ਪਤਾ ਸੀਜ਼ਨ ਆ ਨਾ, ਟਾਈਮ ਘੱਟੇ ਮਿਲਦਾ, ਜੇ ਵਿੱਗੇ ਬੁੱਗੇ ਵੀ ਥੋੜ੍ਹੇ ਜਿਹੇ ਲਫੜੇ ਕਰਦੇ ਆ। ਬਾਕੀ ਟਿਫਨ ਤਿਆਰ ਆ, ਪਾ ਕੇ ਟਿਫਨ ਚ ਹੁਣ ਚੱਲੀਏ ਭਜਨ ਬਾਈ ਉਹਨਾਂ ਕੋਲ ਨੂੰ ਦੇਖੀਏ। ਬਾਕੀ ਟੀਨਾਂ ਬਾਈ ਤਪਦੀਆਂ ਬੜੀਆਂ, ਮੈਂ ਕਹਿੰਦਾ ਵੀ ਸਾਹ ਨਹੀਂ ਆਉਂਦਾ ਅੰਦਰ। ਕੁੰਡਾ ਖੋਲਿਆ ਮਾੜਾ ਜਿਹਾ, ਹੁਣ ਹਵਾ ਚੱਲੀ ਆ ਮਾੜੀ, ਤਾਂ ਕਰਕੇ ਥੋੜ੍ਹਾ ਜਿਹਾ ਆਇਆ, ਨਹੀਂ ਤਾਂ ਹਨੇਰੀ ਲੈਂਦੀ ਪਈ ਤੀ। ਪਹਿਲਾਂ ਮੋਟਰਾਂ ਨੂੰ ਪੈਂਚਰ ਹੋ ਗਿਆ, ਉਹਦਾ ਟਾਇਰ ਰੋਜ਼ ਹੀ ਪੈਂਚਰ ਹੋ ਜਾਂਦਾ, ਤਾਂ ਹੁਣ ਉਹ ਟਾਇਰ ਪਵਾ ਕੇ ਅੱਜ ਨਵਾਂ ਹੀ ਪਾਹਾ ਹੀ ਵੜਤਾ ਟਾਇਰ ਦਾ ਵੀ। ਬਸ ਸਬਜ਼ੀ ਤਾਂ ਆਪਣੀ ਬਣ ਗਈ ਹੁਣ, ਓਕੇ ਆ। ਹੁਣ ਪਾ ਕੇ ਡੱਬੇ 'ਚ ਚੱਲੀਏ, ਹੁਣ ਉੜੀਏ। ਬਾਈ ਆਪਣੀ ਜਿਹੜੀ ਪੰਪ ਤੇ ਮਸ਼ੀਨਾਂ ਸੋਨੂੰ ਬਾਈ ਉਹਨਾਂ ਦੇ ਫਿਰੋਜ਼ਪੁਰ ਵਾਲਿਆਂ ਦੀਆਂ ਅੱਜ ਨਿਕਲ ਜਾਣੀਆਂ, ਉਹ ਮਸ਼ੀਨਾਂ ਨਿਕਲਣ ਲੱਗ ਗਈਆਂ। ਬਸ ਆਪਣੀਆਂ ਦੋ ਪੰਜਾਬ ਦੀਆਂ ਮਸ਼ੀਨਾਂ ਜਿਹੜੀਆਂ ਆਪਣੀ ਰਹਿ ਜਾਣੀਆਂ ਦੋ ਉਰੇ, ਇੱਕ ਆਪਣੀ ਤੀਜੀ ਨੰਬਰ ਕਰਮਨ ਵਾਲੀ ਵੀਰੇ ਵਾਲੀ ਉਹ ਰਹਿ ਜਾਣੀ। ਉਹਦੇ ਬਾਅਦ ਅੱਜ ਤੂੜੀ ਵਾਲੀ ਵੀ ਇੱਥੇ ਹੀ ਬੁਲਾਉਣੀ ਪੈਣੀ। ਤੂੜੀ ਵਾਲੀ ਦਾ ਬੜਾ ਜ਼ੋਰ ਪੈ ਗਿਆ ਹੁਣ, ਤੂੜੀ ਵਾਲੀ ਮੰਗਦੇ ਵੀ ਤੂੜੀ ਵਾਲੀ ਲਿਆ। ਤੂੜੀ ਵਾਲੀ ਆਪਣੀ ਉੱਧਰ ਚੱਲਦੀ ਸੀ, ਦੂਰ ਸੀ ਥੋੜ੍ਹੀ ਪੰਦਰਾਂ ਸੋਲਾਂ ਕਿਲੋਮੀਟਰ। ਅੱਜ ਰਾਤ ਨੂੰ ਉਹ ਵੀ ਉਰੇ ਆ ਜਾਊਗੀ, ਕੱਲ੍ਹ ਨੂੰ ਉਹਨੂੰ ਵੀ ਉਰੇ ਚਲਾ ਦਾਂਗੇ। ਚਲੋ ਚੱਲੀਏ ਫਿਰ ਰੋਟੀ ਲੈ ਕੇ ਭਜਨ ਬਾਈ ਉਹਨਾਂ ਦੀ। ਗਰਮੀ ਨੇ ਬਾਈ ਪ੍ਰਾਣ ਖਾਦੇ ਪਏ ਆ, ਪੁੱਛੋ ਨਾ ਕੁਛ। ਚਲੋ ਮਿਲਦੇ ਆਂ ਵੀ ਚੱਲ ਕੇ ਭਜਨ ਬਾਈ ਉਹਨਾਂ ਨੂੰ ਮਿਲਾਉਂਦੇ ਨਾਲੇ।
ਲਓ ਜੀ ਬਾਈ, ਚੱਲਦੀ ਆ ਮਸ਼ੀਨ, ਕਣਕ ਮਿਲਦੀ ਆ ਵਧੀਆ, ਮਾਰੋ ਮਾਰ ਸੁੱਕੀ। ਲੱਗੇ ਹੋਏ ਵੱਢਣ ਬਾਈ ਜੀ, ਚੱਲਦੀ ਆ ਮਸ਼ੀਨ, ਨੰਦਾ ਲੱਗਿਆ ਵੱਢਣਾ। ਆ ਜੀ, ਹਾਂਜੀ ਚੱਲਦਾ ਜੀ।
ਆ ਲਾ ਕੇ ਦੇਖਾਂ ਗੇੜਾ।
ਆਇਆ ਚਾਹੀਦਾ। ਦੂਜੀ ਮਸ਼ੀਨ ਕਿੱਧਰ ਚੱਲਦੀ ਆ?
ਪਰਾਂ ਚੱਲਦੀ ਆ ਸ਼ਹਿਰ ਤੇ।
ਜ਼ੋਰ ਪਰ ਪਰੇ।
ਰੋ- ਰੋਟੀ ਖਾ ਲਈ?
ਹਾਂ ਹਾਂ, ਖਾ ਲਈ।
ਉਹਦੀ ਪੂਰੀ ਹਾੜ ਦੇਣੀ ਸੀ।
ਹਾਂ ਦੀ ਪੂਰੀ ਪਈ ਆ ਵਿੱਚ ਰਾਜੂ ਦੀ, ਰਾਜੂ ਦੀ ਪਈ ਆ। ਕਣਕਾਂ ਬਾਈ ਜੀ ਸੁੱਕੀਆਂ, ਖੇਤ ਵੀ ਵਾ ਠੀਕ ਆ, ਲੱਗਾ ਵਾ ਪੜਾਈ ਪੂਰੀ ਚੱਲਦੀ ਆ ਜੋਰਾਂ ਪਰ। ਲੱਗੇ ਹੋਏ ਵੱਢਣ, ਮਾਰੋ ਮਾਰ। ਪੂਰਾ ਲੱਗਿਆ ਵੱਢਣ, ਗੇੜਾ ਦੇਣ ਭਜਨ ਬਾਈ ਖੜਾ ਵੀਡੀਓ ਬਣਾਉਂਦਾ। ਹਾਂਜੀ,
ਆਨਲਾਈਨ ਚੱਲਦੇ ਆ ਫੁੱਲ ਚ।
ਆ ਖੱਜੀ ਚੱਲ ਭਈਆ, ਆਗੇ ਵਾਲਾ ਖੇਤ ਵੀ ਆਪਣਾ, ਉਹ ਵੀ ਆਪਣਾ।
ਹਾਂ,
और बढ़िया।
ਉਹ ਇਹਦਾ ਉਹ ਵੀ ਇਹਦਾ ਹੀ ਆ। ਪਿਛਲੇ ਸਾਲ ਵੱਢੇ ਆਪਾਂ ਨੇ।
हाँ हाँ, ਆਪਾਂ ਨੇ ਬੜੇ ਲੰਬੇ ਲੰਬੇ ਖੇਤ ਹੈ।
ਇਹ ਮਾਰਿਆ ਹੋਣਾ।
ਯਾਰ ਬਾਈ ਜੀ,
ਠੀਕ ਆ ਜੀ, ਕਿਆ ਕਰਦੇ ਬਾਈ ਜੀ?
ਬਾ ਬੈਠੇ ਆ ਰੋਟੀਆਂ ਖਾਣੇ।
ਰੋਟੀ ਖਾ ਕੇ ਬਹਿ ਗਏ ਟਰੈਕਟਰ ਪਰ?
ਹੋਰ ਹੋਰ ਬਾਈ ਕਹਿੰਦਾ ਮੈਂ ਲਾਉਣਾ ਕਿਹੜਾ, ਮੈਂ ਤਾਂ ਲਾ ਲਾ।
ਅੱਛਾ ਬਾਈ, ਜੀ ਇਹ ਕਰ ਗਿਆ ਬਾਈ ਮਸ਼ੀਨ ਪਰ ਗੇੜਾ ਦੇ ਮੈਂ।
ਉਹ ਕਈ ਵਾਰ ਹੋ ਜਾਂਦਾ ਹੌਕਾ ਖੜਦਾ ਵਿਚਾਰਦਾ।
ਹੋਕਾ ਨਹੀਂ, ਕਿਆ ਕਹਿੰਦੇ ਹੁੰਦੇ ਨੇ, ਘੌਂਕਾ ਜਿਹਾ ਕਹਿੰਦੇ ਹੁੰਦੇ, ਕਾ ਹੋਂਕਾ ਜਿਹਾ ਕਹਿੰਦੇ,
ਪਤਾ ਨੀ ਕੀ ਕਹਿੰਦੇ ਨੇ, ਹੌਕਾ ਖਾਣੀ ਝੌਂਕਾ ਖਾਣੀ ਇਹਦੀ ਆ।
ਘੌਂਕਾ ਜਿਹਾ ਉੱਠ ਖੜਦਾ ਨਹੀਂ।
ਚਲੋ ਵਧੀਆ, ਰੋਟੀ ਪਾਣੀ ਖਵਾਤੀ।
ਹਾਂ ਹਾਂ, ਵਧੀਆ ਵਧੀਆ ਬਾਈ, ਚੱਲਦੀ ਆ ਮਾਰੋ ਮਾਰ।
ਵਾਹ, ਚਲੋ ਹੁਣ ਉੱਧਰ ਜਾ ਕੇ ਉਹਨੂੰ ਛੱਡੂਗਾ ਏਸੀ ਵਾਲੇ ਨੂੰ।
ਹਾਂ, ਏਸੀ ਵਾਲਿਆਂ ਨੂੰ ਤਾਂ ਕੋਈ ਫਰਕ ਨਹੀਂ ਹੈਗਾ, ਠੰਡੀ ਜਗ੍ਹਾ ਬੈਠਾ ਬਾਈ ਉਹ, ਉਹਦਾ ਨਜ਼ਾਰੇ ਲੈਂਦਾ, ਨਜ਼ਾਰੇ ਦੇ ਨਜ਼ਾਰੇ ਵਰਗੇ ਨਜ਼ਾਰੇ ਯਾਰ।
ਆ ਡੱਗਾ ਲਿਆ ਰੇ।
ਨਾ ਕੰਡ ਲੜਨੀ ਨਾ ਧੁੱਪ ਲੱਗਣੀ ਹੈ ਨੀ, ਠੰਡੀ ਜਗ੍ਹਾ ਬਾਈ। ਬਾਈ ਜੇ ਕਿਤੇ ਏਸੀ ਜਾਂ ਬੰਦ ਹੋ ਜਾਵੇ ਫੇਰ?
ਫਿਰ ਟਾਕੀਆਂ ਖੋਲ੍ਹਣੀਆਂ ਪੈਂਦੀਆਂ ਮਾੜੀ ਮੋਟੀਆਂ।
ਟਾਕੀਆਂ ਦੇ ਨਾਲ ਵੀ ਬਾਈ ਲੋਟ ਨਹੀਂ ਹੋਣਾ ਕੰਮ ਫਿਰ। ਹਾਂ,
ਕੀ ਕਰੀਏ ਹੁਣ, ਔਖੇ ਸੌਖਾ ਲਾਉਣਾ ਪੈਂਦਾ ਫਿਰ।
ਨਾਲੇ ਕਹਿੰਦੇ ਇੱਕ ਦਿਨ ਖਰਾਬ ਜੇ ਹੋ ਗਈ ਤੇ ਵਿੱਚ ਨੂੰ ਏਸੀ ਜੇ ਬੰਦ ਹੋ ਗਿਆ ਹੋਊਗਾ ਤਾਂ
ਜਮਾਂ ਹੀ ਪੱਟੀ ਮਿਸ ਹੋ ਗਈ ਤੀ।
ਤੂੰ ਐਂ ਕੱਢਤਾ ਤਾਂ ਵਿੱਚ ਰਾਜੂ ਦਾ ਤਾਂ ਫਿਰ।
ਹਾਂ,
ਰਾਜੂ ਕਹਿੰਦੇ ਹੱਥੇ ਖੜੇ ਕਰਕੇ ਤਾਂ ਬਾਈ ਚਲਾਉਣੇ ਨੂੰ।
ਗਰਮੈਸ਼ ਪਤਾ ਕਿੰਨੀਆਂ ਸੀਸੇ ਬੰਦ ਨੇ ਆਲੇ ਦੁਆਲੇ।
ਗਰਮੈਸ਼ ਵੀਰੇ ਠੰਡ ਵੀ ਤਾਂ ਉਹੀ ਲੈਂਦਾ, ਜੇ ਮਾੜੀ ਮੋਟੀ ਠੰਡ ਲੈਂਦਾ ਗਰਮੈਸ਼ ਵੀ ਚਾਹੀਦੀ ਆ ਵੀਰ। ਕਿਆ ਕਹਿੰਦਾ, ਠੰਡ ਵੀ ਤਾਂ ਚਾਹੀਦੀ ਆ ਫਿਰ ਮਾੜੀ ਮੋਟੀ ਗਰਮੈਸ਼ ਵੀ ਕਿ ਨਹੀਂ ਚਾਹੀਦੀ?
ਹਾਂ,
ਹੁਣ ਤੂੰ ਟਰੈਕਟਰ ਦਾ ਕਿਹੜਾ ਹੀ ਲਾਇਆ ਜਾਨੂੰ, ਇੱਕ ਹੋਰ ਨੇ ਬਾਈ ਇੱਧਰ ਮਸ਼ੀਨ ਦਾ ਕਿਹੜਾ ਲਾਉਂਦਾ, ਤੂੰ ਟਰੈਕਟਰ ਦਾ ਲਾਇਆ, ਪਿੱਛੇ ਪਿੱਛੇ ਟਰੈਕਟਰ ਘੁਮਾਈ ਆ।
ਉਹ ਉੱਥੋਂ ਲੈ ਕੇ ਆਇਆ, ਉਹ ਉੱਥੋਂ ਲੈ ਕੇ ਆਇਆ।
ਹੈਂ, ਹੋਰ ਆਪਣਾ ਕੰਮ ਕਿਆ ਇੱਕਣੇ ਹੀ ਆਲਾ ਦੁਆਲੇ ਬੋਤਲ ਮੈਂ ਰੱਖਿਆ ਉੱਪਰ, ਉਹ ਡੱਬਾ ਉੱਧਰ ਪਿਆ। ਹੁਣ ਬਾਈ ਨੂੰ ਕਹਦੇ ਬਾਈ ਤੂੰ ਆਪਣਾ ਜਾ ਔਰ ਤੇ ਚੰਗੀਆਂ ਗੱਲਾਂ ਨਹੀਂ ਆ, ਅਗਲੇ ਨੂੰ ਰੋਟੀ ਪਾਣੀ ਖਿਲਾ, ਟਾਈਮ ਢਾਈ ਤਿੰਨ ਵਜੇ ਵਾਲੇ ਹੋਏ ਵੇ ਆ ਨੀ, ਰੋਟੀ ਪਾਣੀ ਵਿਚਾਰਿਆਂ ਨੂੰ ਖਿਲਾਵੇ ਜਾ ਕੇ।
ਆਹ ਪਿੰਡ ਆਪਣਾ ਨਾ,
ਪਰ ਉਹਦਾ ਕਹਿੰਦਾ ਹਾਲੇ ਭੁੱਖ ਜੀ ਨਹੀਂ, ਚਾਹ ਪੀਤੀ, ਮੈਂ ਫੋਨ ਕਰਿਆ ਤੁਹਾਨੂੰ।
ਉਹ ਪਿੰਡ ਆਪਣਾ
ਆਹ ਪਿੰਡ ਆਪਣਾ, ਆਹ ਪਿੰਡ ਮਿੱਤਰਾਂ ਦਾ ਆਪਣਾ ਬਾਈ, ਉਹ ਇਹ ਪਿੰਡ ਲਾਗੇ ਹੀ ਆਪਣਾ ਪਿੰਡ ਆ ਬਾਈ, ਇਹ ਆਪਣਾ ਹੀ ਆ ਯਾਰ।
ਨਹੀਂ, ਆਪਣਾ ਨਹੀਂ।
ਆਪਣਾ ਪਿੰਡ ਤਾਂ ਆਪਣਾ, ਹੁਣ ਕਿੱਕਣਾ ਕਹਿੰਦੇ ਹੁਣ ਇੱਥੇ ਰਹਿੰਦੇ ਆ, ਆਪਣਾ ਤਾਂ ਹੈ, ਆਪਣਾ ਪਿੰਡ ਤਾਂ ਨਹੀਂ ਬਹੁਤ ਦੂਰ ਆ ਯਾਰ, ਆਪਾਂ ਤਾਂ ਕਾਫੀ ਦੂਰ ਬੈਠੇ ਆ ਹਾਲੇ।
ਕਰੀਏ ਕੀ, ਮਜਬੂਰੀ ਆ।
ਹੈਂ,
ਹਾਂ, ਇੱਕ ਉਹ ਚੱਲਦੀ ਆ,
ਚੱਲਦੀਆਂ ਤਾਂ ਬਥੇਰੀਆਂ ਬਾਈ, ਹੁਣ ਕਰੀਏ ਕਿਆ, ਲਾਗੇ ਲਾਗੇ ਧੂੜਾਂ ਠਾਲੀਆਂ ਪਈਆਂ ਮਾਰੋ ਮਾਰ, ਉੱਧਰ ਤਾਂ ਬਹੁਤ ਦੂਰ ਆ, ਉਹ ਤਾਂ ਦਿਖਦੀ ਵੀ ਨਹੀਂ ਹੈਗੀ।
ਇੱਕ ਆਹ ਚੱਲਦੀ ਆ, ਆਹ ਦੇਖ।
ਚੱਲਦੀ ਆ ਬਾਈ, ਧੂੜ ਜਿਹੀ ਉੱਡਦੀ ਦਿਖਦੀ ਹੈ, ਮਸ਼ੀਨ ਮਸ਼ੀਨ ਤਾਂ ਦਿਖਦੀ ਵੀ ਨਹੀਂ ਹੈਗੀ।
ਮਹਿਤਾ ਮਹਿਤਾ ਫਾਰਮ ਆ ਬਾਈ, ਇਹ ਵਿਸ਼ਾਲ ਹੈ। ਪੜ੍ਹਨਾ ਵੀ ਘੱਟੇ ਆਉਂਦਾ ਆਪਾਂ ਨੂੰ, ਚੱਲ ਕੋਈ ਗੱਲ ਨਹੀਂ, ਆਪਾਂ ਨੇ ਕਿਹੜੇ ਪੜ੍ਹ ਕੇ ਉਹ ਲੱਗਣਾ।
ਨਹੀਂ ਮੋਬਾਈਲ ਦੇ, ਮੋਬਾਈਲ ਦੇ।
ਕਿਹੜਾ ਮੋਬਾਈਲ ਆ?
ਉਹ ਦੀਨ ਤੇਰੇ ਵਾਲਾ ਜਾਨੂੰ ਉੱਠਾ ਹੁਣ ਉਤਰਿਆ ਥੱਲੇ।
ਉਤਰਿਆ ਹੁੰਦਾ ਥੱਲੇ, ਕੋਈ ਗੱਲ ਨਹੀਂ, ਫਿਰ ਖੜ ਕੇ ਫੋਨ ਕਰਕੇ ਚਲੇ ਜਾਈਂ।
ਲੈ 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 ਫੜਾ।
ਲਿਆਉਂਦਾ ਹੁਣ, ਠਹਿਰ ਤਾਂ ਜਾ। ਆਉਂਦਾ ਖਿੱਚੀ ਬਾਈ ਜੀ, ਮਾਰੋ ਮਾਰਾ।
ਉਹ ਲੱਗਿਆ ਵੀਡੀਓ।
ਹੈਂ,
ਉਹ ਲੱਗਿਆ ਵੀ।
ਕੌਣ ਬਣਾਉਂਦਾ ਮੋਬਾਈਲ? ਪਹਿਲਾਂ ਦੀ ਬਣੀ ਹੈਗੀ, ਤੈਨੂੰ ਭੁਲੇਖਾ ਹੋਣਾ, ਪਹਿਲੇ ਬਣਦੇ ਸੀਗੇ। ਚੱਲ ਕੋਈ ਗੱਲ ਨਹੀਂ, ਆਉਂਦਾ ਖਿੱਚੀ। ਦੱਬਦੇ ਦੱਬਦੇ ਬਾਈ, ਖਿੱਚ ਕੇ ਰੱਖ ਵੀਰ, ਦੇ ਦੇ ਗੇੜਾ ਸ਼ੌਂਕ ਨਾਲ ਇੱਕ। ਬਾਈ ਜੀ ਭਰ ਗਿਆ ਟੈਂਕ, ਲੱਗਿਆ ਟੈਂਕ ਕੱਢਣ ਅੰਦਰ। ਚੱਕ ਤੇ ਕੰਮ ਖਿੱਚਿਆ ਪਿਆ ਕੰਮ ਬਾਈ ਜੀ। ਨਿੰਦਰ ਟੈਂਕ ਕੱਢਦਾ, ਇੱਧਰ ਮੌਲੀ ਬੈਠਾ ਟਰੈਕਟਰ ਲਾਈ ਬੈਕ ਆ, ਭਰਤੀ ਟਰੈਲੀ।
ਰੋਟੀ ਖਿਲਾਤੀ ਹੈਗੇ ਤੇ ਪੰਜ ਪੰਜ ਸਾਢੇ ਪੰਜ ਵਿੱਘੇ ਦੇ। ਮੈਂ ਕਿਹਾ ਚਲੋ ਤੁਸੀਂ ਰੋਟੀ ਖਾਓ, ਮੈਂ ਵੱਢਦਾ ਹਨਾ। ਵੱਢ ਕੇ ਹੁਣ ਦੂਜੀ ਕੋਲ ਬਾਈ ਘੱਟੋ ਘੱਟ ਵੀ ਉਹ ਮਸ਼ੀਨ ਦਾ, ਇਹ ਮਸ਼ੀਨ ਦਾ ਸੱਤ ਅੱਠ ਕਿਲੋਮੀਟਰ ਦਾ ਫਾਸਲਾ। ਦੇਖ ਲਓ ਤੁਸੀਂ, ਅੱਜ ਰੋਟੀ ਸ਼ਾਮ ਕੋ ਲੇਟ ਹੋ ਗਈ। ਮੇਰੇ ਤਾਂ ਆਪ ਮਨ ਨੂੰ ਬਹੁਤ ਦੁੱਖ ਹੁੰਦਾ ਨਾ ਵੀ ਯਾਰ ਰੋਟੀ ਅੱਜ ਲੇਟ ਹੋ ਗਈ। ਫਿਰ ਸਬਜ਼ੀ ਬਣਾਉਣ ਨੂੰ ਟਾਈਮ ਲੱਗ ਗਿਆ ਅੱਧਾ ਘੰਟਾ, ਫਿਰ ਰੋਟੀਆਂ ਸਵੇਰੇ ਚਲੋ ਬਣਾਈਆਂ ਹੀ ਤੀ ਪੈਂਦੀਆਂ। ਹੁਣ ਚੱਲਦੇ ਆ ਦੂਜੀ ਕੋਲ ਨੂੰ, ਏਸੀ ਵਾਲੀ ਕੋਲ ਨੂੰ, ਉਹਨੂੰ ਵੀ ਦਵਾਈਏ ਦਮ। ਇਹਨਾਂ ਨੂੰ ਤਾਂ ਦਵਾਤਾ ਘੰਟਾ ਕੁ ਦਮ, ਹੁਣ ਹੁਣ ਰਾਜੂ ਨੂੰ ਵੀ ਦਵਾ ਦਵਾਈਏ ਜਾ ਕੇ, ਫੇਰ ਬਾਈ ਸ਼ਾਮ ਦਾ ਟਾਈਮ ਹੋ ਜਾਣਾ ਨਾ। ਚਲੋ ਦੇਖਿਆ ਦੇਖਿਆ, ਮੈਂ ਜਾ ਰਹਾ ਉਸਕੇ ਪਾਸ ਖਾਣਾ ਲੈ ਕੇ। ਚਲੋ ਚੱਲਦੇ ਆ ਫਿਰ ਹੁਣ ਏਸੀ ਵਾਲੀ ਕੋਲ ਨੂੰ ਵੀ। ਉਹ ਥੋੜੀ ਸ਼ਹਿਰ ਦੇ ਲਾਗੇ ਆ, ਇਹ ਪਿੰਡ ਜੇ ਨੂੰ ਆ। ਰੋਟੀ ਬਾਈ ਡੱਬੇ 'ਚ ਇੱਕ ਜੇ ਪਾ ਲਈ ਦੇ, ਫਿਰ ਅੱਧੀ ਪਹਿਲਾਂ ਇਹਨਾਂ ਨੂੰ ਖਿਲਾ ਜੀਦੀ ਜਾਂ ਨੇੜੇ ਹੁੰਦੀ ਆ ਉਹ ਜਿਹਦੇ ਪੈ ਨੇੜੇ ਆ ਉਹਨੂੰ ਪਹਿਲਾਂ ਖਿਲਾ ਜੀਦੀ ਆ। ਰਾਜੂ ਨੂੰ ਖਿਲਾ ਕੇ ਰੋਟੀ ਨਾਲ ਇਹਨੂੰ ਘੰਟਾ ਕੁ ਦਮ ਦਵਾ ਦਿੰਦੇ ਆ ਨਾ। ਚਲੋ ਏਸੀ ਜਿਹਦਾ ਕੀ ਬੰਦਾ ਥੱਕਦਾ ਠੰਡੇ 'ਚ ਨਾ ਬਾਈ, ਗਰਦ ਪੈਂਦੀ ਆ। ਹੁਣ ਦੇ ਲੋ ਇੱਕ ਪੰਜ ਕੁ ਵਿੱਘੇ ਵੱਢੇ ਆ, ਮੈਂ ਕਹਿੰਦਾ ਸਾਰਾ ਪਿੰਡੇ 'ਚ ਐਨ ਪੂਰਾ ਉਹ ਹੋ ਗਿਆ, ਲੜ ਲੱਗ ਗਈ ਸ਼ਾਹੀ ਜੀ। ਚਲੋ ਚੱਲਦੇ ਆ ਜੀ ਫਿਰ ਹੁਣ ਉੱਧਰਲੀ ਮਸ਼ੀਨ ਕੋਲ ਨੂੰ। ਨਾਲੇ ਬਾਈ ਵੀਡੀਓ ਥੋੜੀ ਜਿਹੀ ਵੈਸੇ ਲੰਬੀ ਹੋ ਜਾਣੀ ਇਹ, ਹੁਣ ਅਗਲੀ ਵੀਡੀਓ 'ਚ ਮਿਲਾਂਗੇ। ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਨਾ, ਲਵ you ਆ ਤੁਹਾਡੇ ਸਾਰਿਆਂ ਗੱਲ, ਮੇਰੇ ਭਰਾਵਾਂ ਗੱਲ, ਜਿਹੜਾ ਮੈਨੂੰ ਇੰਨਾ ਪਿਆਰ ਦਿੰਦੇ ਆ ਨਾ ਵੀਡੀਓ ਨੂੰ। ਬਾਕੀ ਮੇਰਾ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹੜੇ ਮੇਰੇ ਵੀਰ ਨਵੇਂ ਆਏ ਆ ਮੇਰੇ ਪੇਜ ਤੇ ਹਨਾ। ਬਾਕੀ ਕੋਈ ਗਲਤੀ ਮਲਤੀ ਹੋਈ ਉਹਦੇ ਵਾਸਤੇ ਸੌਰੀ। ਮਿਲਦੇ ਆ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।